ਦੇ ਸਬੰਧ ਵਿੱਚ ਜੋ ਕਿ ਗੁਰਦੁਆਰਾ ਸਾਹਿਬ ਦੀ ਜਿਹੜੀ ਜਗ੍ਹਾ ਉਹ ਡੇਰਾ ਰਾਧਾ ਸੁਆਮੀਆਂ ਨੇ ਜਿਹੜੀ ਸੀ ਉਹ ਖਰੀਦ ਲਈ ਆ, ਕਿਉਂਕਿ ਅਸ- ਗੁਰਦੁਆਰਾ ਸਾਹਿਬ ਜਿਹੜਾ ਹੈ ਅੱਸੀ ਨੱਬੇ ਸਾਲ ਤੋਂ ਬਣਿਆ ਹੋਇਆ, ਸੌ ਸਾਲ ਹੀ ਕਰੀਬ ਹੋ ਗਿਆ, ਲੇਕਿਨ ਜ਼ਮੀਨ ਜਿਹੜੀ ਸੀ ਉਹ ਮਾਲਕਾਂ ਦੇ ਨਾਂ ਸੀ ਅਜੇ ਤੱਕ ਮੌਜੂਦ। ਮੌਕੇ ਤੇ ਗੁਰਦੁਆਰਾ ਸਾਹਿਬ ਬਣਿਆ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਰਜਿਸਟਰੀ ਹੋਈ ਆ, ਉਹ ਗਲਤ ਤਹਿਰੀਰ ਲਿਖ ਕੇ ਲਿਖੀ ਹੈ, ਤੇ ਇਹਨਾਂ ਨੇ ਜਦੋਂ ਰਜਿਸਟਰੀ ਕਰਵਾਈ ਆ, ਜਿਹਦੇ ਕੋਲੋਂ ਜਿਹਨੇ ਦਾਨ ਚ ਦਿੱਤੀ ਸੀ, ਉਹਦੇ ਪਤਾ ਨਹੀਂ ਤੀਜੀ ਪੀੜ੍ਹੀ ਆ ਕਿ ਚੌਥੀ ਪੀੜ੍ਹੀ ਆ, ਉਹਨਾਂ ਕੋਲ ਇਹਨਾਂ ਨੇ ਰਜਿਸਟਰੀ ਕਰਾਈ ਆ ਦੋ ਹਜ਼ਾਰ ਗਿਆਰਾਂ ਚ। ਇਹ ਲਿਖਦੇ ਨੇ ਕਿ ਇਹ ਜਿਹੜੀ ਜ- ਅ, ਖਸਰਾ ਨੰਬਰ ਇੱਕ ਸੌ ਚੁਤਾਲੀ, ਰਕਬਾ ਤੇਰਾਂ ਮਰਲੇ, ਪਿੰਡ ਵੜੈਚ ਦੇ ਵਿੱਚ, ਤਹਿਸੀਲ ਬਾਬਾ ਬਕਾਲਾ ਸਾਹਿਬ, ਜਿਹੜਾ ਵੇਚਣ ਵਾਲਾ ਹੈ ਮੱਖਣ ਸਿੰਘ ਆਦਿ ਨਾਂ ਦੇ ਬੰਦੇ ਨੇ, ਜਿਹੜੇ ਕਹਿੰਦੇ ਨੇ ਕਿ ਇਹਦੇ ਅਸੀਂ ਮਾਲਕ ਤੇ ਕਾਬਜ ਹਾਂ, ਤੇ ਹੁਣ ਅਸੀਂ ਇਹ ਜ਼ਮੀਨ ਜਿਹੜੀ ਆ ਇਹ ਡੇਰਾ ਰਾਧਾ ਸੁਆਮੀ ਸਤਸੰਗ ਨੂੰ ਮਤਲਬ ਕਿ ਸੇਲ ਕਰ ਦਿੱਤੀ ਆ, ਤੇ ਇਹਦੇ ਵਿੱਚ ਇੱਕ ਮਕਾਨ ਉਸਾਰੀ। ਇਸੇ ਤਰ੍ਹਾਂ ਮੈਂ ਤਹਿਸੀਲਦਾਰ ਤੋਂ ਆਰਟੀਆਈ 'ਚ ਜਾਣਕਾਰੀ ਲੈਣਾ। ਨੌਂ ਪੰਜ ਦੋ ਹਜ਼ਾਰ ਉੱਨੀ ਦੇ ਵਿੱਚ ਤਹਿਸੀਲਦਾਰ ਬਾਬਾ ਬਕਾਲਾ ਸਾਹਿਬ ਆਰਟੀਆਈ ਜਾਣਕਾਰੀ ਦਿੰਦਾ। ਮੈਂ ਪੁੱਛਿਆ ਸੀ ਵੀ ਇਹ ਇੱਕ ਸੌ ਤੇਰਾਂ ਅ, ਅਮ, ਆਪਣਾ ਜਿਹੜਾ ਰ- ਖਸਰਾ ਨੰਬਰ ਇੱਕ ਸੌ ਚੁਤਾਲੀ, ਰਕਬਾ ਤੇਰਾਂ ਮਰਲੇ, ਇਹ ਮੌਕੇ ਤੇ ਮਾਲਕ ਤੇ ਕਾਬਜ ਕੌਣ ਆ, ਤੇ ਇਹਦੇ ਵਿੱਚ ਕਾਸ਼ਤ ਹੁੰਦੀ ਹੈ ਕਿ ਜਾਂ ਇਹ 'ਚ ਕੋਈ ਬਿਲਡਿੰਗ ਬਣੀ ਆ। ਤਹਿਸੀਲਦਾਰ ਨੇ ਜਿਹੜੀ ਰਿਪੋਰਟ ਦਿੱਤੀ ਉਹ ਵੀ ਗਲਤ ਦਿੱਤੀ। ਉਹਨੇ ਲਿਖਿਆ ਕਿ ਇਹਦੇ ਵਿੱਚ ਇਸ ਟਾਈਮ ਦੇ ਉੱਤੇ ਇੰਨੇ ਅ, ਵਸੀਕਾ ਨੰਬਰ ਦੀ ਰੂਹ ਨਾਲ ਫਲਾਣਾ ਇੰਤਕਾਲ ਜਿਹੜਾ ਉਹਦੀ ਰੂਹ ਨਾਲ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਮਾਲਕ ਤੇ ਕਾਬਜ ਮੌਕਾ ਹੈ, ਤਹਿਸੀਲਦਾਰ ਲਿਖਦਾ ਹੈ। ਔਰ ਅੱਗੇ ਲਿਖਦਾ ਹੈ ਕਿ ਇਹਦੇ ਵਿੱਚ ਇੱਕ ਮਕਾਨ ਉਸਾਰੀ। ਜਿਹੜਾ ਮੈਂ ਪੁੱਛਿਆ ਸੀ ਵੀ ਇਹਦੇ ਅਮ, ਖਸਰਾ ਨੰਬਰ ਦੇ ਵਿੱਚ ਮੌਕੇ ਤੇ ਖੇਤੀ ਹੁੰਦੀ ਆ ਕਿ ਜਾਂ ਕੋਈ ਬਿਲਡਿੰਗ ਬਣੀ ਆ, ਉਹਦੇ ਜਵਾਬ 'ਚ ਉਹ ਦਿੰਦਾ ਵੀ ਇਹਦੇ ਵਿੱਚ ਜਿਹੜਾ ਇੱਕ ਮਕਾਨ ਉਸਾਰੀ। ਇਹ ਬਿਲਕੁਲ ਤਹਿਸੀਲਦਾਰ ਵੀ ਝੂਠੀ ਰਿਪੋਰਟ ਦਿੱਤੀ ਆ। ਸੋ ਇਹ ਤਿੰਨ ਚਾਰ ਵਾਰਾਂ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਹੁਣ ਗੁਰਦੁਆਰਾ ਸਾਹਿਬ ਨੂੰ ਇਹ ਕਿਸ ਤਰ੍ਹਾਂ ਢਾਣਾ ਜੀ? ਆਹ ਵੇਖੋ ਤੁਸੀਂ ਵੀ ਇਸ ਪਾਸੇ ਇੱਧਰ ਵਿਖਾ ਦਿਓ ਜਰਾ, ਇਹਨੂੰ ਹੋ ਜਾਓ। ਆਹ ਤੀਹ ਫੁੱਟ ਡੂੰਘਾ ਥੱਲੇ, ਇਹ ਸਾਰੀ ਪਿੰਡ ਵੜੈਚ ਦੀ ਪੰਚਾਇਤੀ ਜ਼ਮੀਨ ਹੈ। ਆਹ ਚਾਰ ਚੁਫੇਰੇ ਇਹ ਇਹਨਾਂ ਨੇ ਅੱਸੀ ਏਕੜ ਜ਼ਮੀਨ, ਅੱਸੀ ਏਕੜ ਜ਼ਮੀਨ ਜਿਹੜੀ ਆ ਉਹ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਸੀ, ਜਿਹਦੇ ਬਾਰੇ ਮੈਂ ਹਾਈ ਕੋਰਟ 'ਚ ਵੀ ਗਿਆ। ਔਰ ਇਹਨਾਂ ਨੇ ਤੀਹ ਤੀਹ ਫੁੱਟ ਇਧਰੋਂ ਮਿੱਟੀ ਪੁੱਟੀ ਤੇ ਜਿਹੜਾ ਦਰਿਆ ਪੂਰਦੇ ਨੇ ਉਧਰ ਜਾ ਕੇ ਇਹਦੀ ਵਰਤੋਂ ਕਰਦੇ ਆ।
ਮਾਈਨਿੰਗ ਹੁੰਦੀ ਹੈ।
ਬਿਲਕੁਲ ਨਜਾਇਜ਼ ਮਾਈਨਿੰਗ ਹੋ ਰਹੀ ਆ। ਇਹਦੇ ਬਾਰੇ ਮੈਂ ਹਾਈ ਕੋਰਟ ਚੋਂ ਸਟੇ ਵੀ ਲਿਆ, ਸਭ ਕੁਝ ਕੀਤਾ ਹੈ, ਉਹ ਤੁਹਾਨੂੰ ਵਿਖਾ ਵੀ ਦੇਣਾ ਮੈਂ। ਲੇਕਿਨ ਇਹ ਨਾ ਹਾਈ ਕੋਰਟ ਦੀ ਪਰਵਾਹ ਕਰਦੇ ਆ ਨਾ ਪ੍ਰਸ਼ਾਸਨ ਦੀ, ਤੇ ਜਿਹੜੇ ਪ੍ਰਸ਼ਾਸਨ ਨੇ ਜਿਸ ਤਰ੍ਹਾਂ ਮਾਈਨਿੰਗ ਤੇ ਡਰੇਨੇਜ ਤੇ ਜਿੰਨੇ ਵੀ ਨੇ, ਚਾਹੇ ਉਹ ਤਹਿਸੀਲਦਾਰ ਆ, ਚਾਹੇ ਐਸਡੀਐਮ ਆ, ਚਾਹੇ ਡੀਸੀ ਆ, ਸਭ ਇਹਨਾਂ ਦੇ ਜਿਹੜੇ ਨੇ ਉਹ ਮਤਲਬ ਕਿ ਇਹ ਕਿਹਾ ਜਾਵੇਗਾ ਕਿ ਇਹਨਾਂ ਦੇ ਹੀ ਪੈਰੋਕਾਰ ਨੇ, ਡੇਰੇ ਦੇ ਪੈਰੋਕਾਰ ਨੇ।
ਡੇਰੇ ਦੇ।
ਜੋ ਡੇਰਾ ਕਹਿੰਦਾ ਉਹ ਹੁੰਦਾ ਹੈ। ਤੇ ਆ ਜਿਹੜੀ ਇਹਨਾਂ ਨੇ ਹਫਤਾ ਪਹਿਲਾਂ ਇੱਥੋਂ ਮਿੱਟੀ ਜਿਹੜੀ ਸੀ ਆ ਸ਼ੁਰੂ ਕੀਤੀ ਸੀ, ਉਹ ਸ਼ਾਟ ਲੈ ਲਿਓ ਜੇ।
ਤੁਹਾਨੂੰ ਤੁਸੀਂ ਵੇਖੇ ਵੀ ਆ, ਉਦੋਂ ਵੀ ਤੁਹਾਨੂੰ ਵਿਖਾਏ ਨੇ।
ਜਿਹੜਾ ਕੁਝ ਦਿਨ ਪਹਿਲਾਂ ਤੁਸੀਂ ਕੁਝ ਦਿਨ ਪਹਿਲਾਂ ਆਏ ਸੀ, ਦੇਖਿਆ ਸੀ।
ਹਾਂਜੀ ਹਾਂਜੀ ਉਸ ਦਿਨ ਡੇਰੇ ਵਾਲਿਆਂ ਨੇ ਇੱਥੇ ਆ ਕੇ ਰੌਲਾ ਪਾਇਆ ਵੀ ਇਹ ਤਾਂ ਜੀ ਢਿੱਗਾਂ ਡਿੱਗੀਆਂ ਨੇ, ਜਿਹਦਾ ਤੁਸੀਂ ਸਵਾਲ ਵੀ ਕੀਤਾ ਸੀ ਵੀ ਜੇ ਢਿੱਗਾਂ ਡਿੱਗੀਆਂ ਤੇ ਮਿੱਟੀ ਕਿੱਥੇ ਆ।
ਆ ਮਿੱਟੀ ਕਿੱਥੇ ਆ?
ਸੋ ਇਹਨਾਂ ਨੇ ਇਹ ਇਧਰੋਂ ਸ਼ੁਰੂ ਕਰ ਦਿੱਤਾ। ਹੁਣ ਤੁਸੀਂ ਦੱਸੋ ਵੀ ਜਦੋਂ ਆਹ ਜਿਹੜੀ ਜ਼ਮੀਨ ਆ, ਇਧਰੋਂ ਥਾਰੀ ਵੇਖ ਲਓ, ਪਿੱਛੇ ਵਾਲਾ ਸ਼ਾਰਟ ਕਰ ਦਿਓ, ਉਧਰੋਂ ਵਿਖਾ ਦਿਓ ਥੋੜੇ ਜਿਹੇ। ਕੈਮਰੇ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਆਹ ਸ਼ਾਟ ਵਿਖਾਏ ਜਾਣ। ਆਹ ਇਹਨਾਂ ਨੇ ਗੁਰਦੁਆਰੇ ਦੇ ਚਾਰ ਚੁਫੇਰੇ ਇਹਨਾਂ ਨੇ ਆਹ ਮਕਾਨ ਖਰੀਦ ਲਏ ਤੇ ਆਹ ਮਿੱਟੀ ਪੁੱਟਣੀ ਸ਼ੁਰੂ ਕਰਤੀ। ਉਨੱਤੀ ਤਿੰਨ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਸੀ ਉਹ ਇਹਨਾਂ ਨੇ ਰਾਤ ਨੂੰ ਪੋਕਲਾਈਨਾਂ ਜੇਸੀਬੀਆਂ ਲਾਈਆਂ ਸੀ ਮਿੱਟੀ ਪੁੱਟਣ ਵਾਸਤੇ ਗੁਰਦੁਆਰੇ ਦੇ ਲਾਗੋਂ।
ਇੱਥੋਂ ਗੁਰਦੁਆਰਾ ਸਾਹਿਬ ਦੇ ਲਾਗੋਂ
ਆਹ ਚਾਰ ਚੁਫੇਰੇ ਜੀ, ਆਹ ਸਾਰੇ ਵੀ ਆਹ ਤੇ ਸਾਈਡ ਵੀ ਹੈ ਨਹੀਂ, ਆਹ ਸਾਈਡ ਵੀ ਹੈ ਨਹੀਂ, ਤੇ ਆਹ ਇੱਕ ਸਾਈਡ ਬਚੀ ਸੀ, ਇਧਰੋਂ ਵੀ ਉਹਨਾਂ ਨੇ ਮਿੱਟੀ ਪੁੱਟਣੀ ਸ਼ੁਰੂ ਕਰਤੀ। ਪਿੰਡ ਵਾਲੇ ਮੇਜਰ ਸਿੰਘ ਆ, ਜਿਹੜਾ ਮਕਾਨ ਜਿੱਥੋਂ ਆਪਾਂ ਹੁਣ ਬੈਠੇ ਉੱਠ ਕੇ ਆਏ ਆ, ਆਹ ਸਾਹਮਣੇ ਜਿਹੜੀ ਦੀਵਾਰ ਆ ਇਹ ਮੇਜਰ ਸਿੰਘ ਦੀ ਆ। ਮੇਜਰ ਸਿੰਘ ਫਿਰ ਰੋਇਆ ਵੀ ਜੇ ਇਧਰੋਂ ਇਹ ਗੁਰਦੁਆਰਾ ਵੀ ਜਾਂਦਾ ਰਹਿਣਾ ਤੇ ਅਸੀਂ ਵੀ ਜਾਂਦੇ ਰਵਾਂਗੇ। ਸੋ ਉਸ ਟਾਈਮ ਤੇ ਮੈਂ ਰਾਤ ਨੂੰ ਡੀਸੀ ਸਾਹਿਬ ਨੂੰ ਫੋਨ ਕੀਤਾ, ਹਰਪ੍ਰੀਤ ਸਿੰਘ, ਉਹਨਾਂ ਨੇ ਫਿਰ ਇੱਥੇ ਮੌਕੇ ਤੇ ਰਾਤ ਨੂੰ ਰਕਵਾਤਾ।
ਰਕਵਾਤਾ ਸੀ।
ਡੀਐਸਪੀ ਬਾਬਾ ਬਕਾਲਾ ਆਇਆ, ਉਹਨੇ ਰਕਵਾਤਾ। ਅਗਲੇ ਦਿਨ ਬੀਬੀ ਜਸਵੰਤ ਕੌਰ ਐਸਪੀ ਅੰਮ੍ਰਿਤਸਰ ਦਿਹਾਤੀ, ਐਸਡੀਐਮ ਬਾਬਾ ਬਕਾਲਾ, ਡੀਐਸਪੀ ਬਾਬਾ ਬਕਾਲਾ, ਉਹ ਸਾਰੇ ਇੱਥੇ ਮੌਕੇ ਤੇ ਆਏ ਤੇ ਸਾਰੀਆਂ ਵੀਡੀਓ ਬਣੀਆਂ ਨੇ, ਰਕਾਤੀਆਂ। ਹੈਰਾਨਗੀ ਇਸ ਗੱਲ ਦੀ, ਜਿਹੜੀ ਮੈਂ ਰਿਪੋਰਟ ਤੁਹਾਨੂੰ ਅੱਗੇ ਵਿਖਾਈ ਤੇ ਹੁਣ ਵੀ ਮੇਰੇ ਕੋਲ ਪਈ ਆ, ਇਹ ਮੈਨੂੰ ਆ ਪੰਜਵੇਂ ਮਹੀਨੇ ਚ ਆ ਕੇ ਰਿਪੋਰਟ ਦਿੰਦੇ ਨੇ। ਦੋ ਹਜ਼ਾਰ ਤੇਈ ਤੇ ਬਾਈ ਦੀ ਜਿਹੜੀ ਸ਼ਿਕਾਇਤ ਆ ਨਾ, ਉਹਦੀ ਹੁਣ ਆ ਕੇ ਰਿਪੋਰਟ ਦਿੰਦੇ ਨੇ ਵੀ ਜਿਸ ਦਿਨ ਅਸੀਂ ਉੱਥੇ ਗਏ ਸਾਂ ਉਸ ਦਿਨ ਉੱਥੇ ਨਾ ਤੇ ਕੋਈ ਟਿੱਪਰ ਸੀ, ਨਾ ਕੋਈ ਪੋਕਲੈਨ ਸੀ, ਤੇ ਨਾ ਹੀ ਕੋਈ ਮਿੱਟੀ ਪੁੱਟ ਰਿਹਾ ਸੀ, ਤੇ ਨਾ ਹੀ ਕੋਈ ਉੱਥੇ ਮਿੱਟੀ ਪੁੱਟਣ ਦੇ ਨਿਸ਼ਾਨ ਸੀ। ਜਦੋਂ ਕਿ ਸਾਰੀਆਂ ਐਸਪੀ ਦੀਆਂ, ਐਸਡੀਐਮ ਦੀਆਂ, ਡੀਸੀਪੀ ਆਪਣਾ ਡੀਐਸਪੀ ਦੀਆਂ ਤੇ ਸਾਡੀਆਂ ਸਾਰਿਆਂ ਦੀਆਂ ਵੀਡੀਓ ਨੇ,
ਹੂੰ ਹੂੰ ਪਹਿਲੀਆਂ ਜਿਹੜੀਆਂ ਸੀ।
ਪਹਿਲੀਆਂ ਜਿਹੜੀਆਂ ਦੋ ਦੀਆਂ। ਸੋ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਡੇਰਾ ਜਿਹੜਾ ਇਹ ਸਾਰਾ ਪਿੰਡ ਹੀ ਖਤਮ ਕਰ ਗਿਆ।
ਹੁਣ ਹੁਣ ਮਸਲਾ ਕੀ ਹੈ ਜਿਹੜਾ ਅੱਜ ਦਾ ਇਕੱਠ ਤੁਸੀਂ ਕੀਤਾ ਵਾ ਇੱਕ ਵੱਡਾ?
ਬਿਲਕੁਲ ਅੱਜ ਦਾ ਮਸਲਾ ਇਹੀ ਦੱਸ ਰਿਹਾ ਕਿ ਅੱਜ ਬਾਬੇ ਜੀਵਨ ਸਿੰਘ ਜੀ ਦੇ ਗੁਰਦੁਆਰੇ ਦਾ, ਜੇ ਆ ਨਜਾਇਜ਼ ਮਾਈਨਿੰਗ ਕਰ ਜਾਂਦੇ ਨੇ, ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਵੀ ਨਹੀਂ ਰਹਿਣਾ।
ਹੂੰ
ਤੇਰਾਂ ਮਰਲੇ ਜਗ੍ਹਾ, ਜਦੋਂ ਉਹਦੇ ਚਾਰ ਚੁਫੇਰੋਂ ਤੀਹ ਤੀਹ ਫੁੱਟ ਪੁੱਟੀ ਗਈ ਤੇ ਫਿਰ ਉੱਥੇ ਗੁਰਦੁਆਰਾ ਕਿਵੇਂ ਰਹੇਗਾ? ਇਹ ਗੁਰਦੁਆਰੇ ਨੂੰ ਬਚਾਉਣ ਵਾਸਤੇ ਮੈਂ ਡੀਸੀ ਨੂੰ ਵੀ ਤੇ ਚੀਫ ਸੈਕਟਰੀ ਨੂੰ ਸਾਰਿਆਂ ਨੂੰ ਪਹਿਲਾਂ ਪੱਤਰ ਦੇ ਚੁੱਕਾ, ਤੇ ਅੱਜ ਸਾਰੀਆਂ ਇਹ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਧਰਮੀ ਫੌਜੀ, ਐਕਸ ਆਰਮੀ ਫੌਜੀ ਅਫਸਰ ਜਿਹੜੇ ਨੇ ਉਹ ਵੀ ਸਾਰੇ, ਤੇ ਹੋਰ ਵੀ ਇੱਥੇ ਜਿਹੜੇ ਆਏ ਨੇ, ਵੱਖ-ਵੱਖ ਜਥੇਬੰਦੀਆਂ ਹੀ ਆਈਆਂ ਨੇ, ਕਿਸਾਨ ਜਥੇਬੰਦੀਆਂ ਵੀ ਆਈਆਂ ਨੇ।
ਸਿਰਸਾ ਸਾਹਿਬ, ਉਸ ਦਿਨ ਤਹਿਸੀਲਦਾਰ ਸਾਹਿਬ ਕਹਿੰਦੇ ਸੀ ਕਿ ਅਸੀਂ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ, ਹੱਲ ਨਿਕਲਿਆ ਨਹੀਂ ਅਜੇ ਤੱਕ।
ਤੇ ਪੁੱਛੋ ਇਹਨਾਂ ਨੂੰ ਵੀ ਕੀ ਹੱਲ ਕੱਢਿਆ। ਹੱਲ ਇਹ ਆ, ਅੱਜ ਮੈਨੂੰ ਵੀ ਰੋਕਦੇ ਸੀ ਵੀ ਤੂੰ ਉੱਥੇ ਨਹੀਂ ਜਾਣਾ ਮੀਟਿੰਗ ਕਰਨ ਤੋਂ।
ਮੀਟਿੰਗ ਕਰਨ ਤੋਂ।
ਪਿੰਡ ਦੇ ਵਿੱਚ?
ਤੇ ਮੈਂ ਕਿਹਾ ਬਿਲਕੁਲ, ਕਹਿੰਦੇ ਸੀ ਪਿੰਡ 'ਚ ਮੀਟਿੰਗ ਨਹੀਂ ਕਰਨੀ।
ਅੱਛਾ, ਗੁਰਦੁਆਰਾ ਸਾਹਿਬ 'ਚ ਮੀਟਿੰਗ ਨਹੀਂ ਕੀਤੀ ਤੁਸੀਂ, ਘਰ 'ਚ ਕੀਤੀ, ਕਾਰਨ ਕੀ ਸੀ ਵੀ ਥੋੜ੍ਹਾ?
ਕਾਰਨ ਇਸ ਗੱਲ ਦਾ ਹੀ ਸੀ ਕਿ ਉਹਨਾਂ ਨਾਲ ਵਾਅਦਾ ਕੀਤਾ ਸੀ, ਪਰ ਉਹਨਾਂ ਨੇ ਇੱਕ ਵਾਅਦਾ ਮੇਰੇ ਨਾਲ ਹੋਰ ਕੀਤਾ ਸੀ। ਮੈਂ ਤੇ ਉਸ ਵਾਅਦੇ ਦੇ ਮੁਤਾਬਕ ਮੀਟਿੰਗ ਘਰ 'ਚ ਕਰ ਲਈ ਵੀ ਸੰਗਤ ਪਿੰਡ 'ਚ ਆਉਣੀ ਚਾਹੀਦੀ ਆ, ਵੀ ਇਹਨਾਂ ਨੂੰ ਗੁਰਦੁਆਰੇ ਦੇ ਦਰਸ਼ਨ ਕਰਾਉਣੇ ਆ, ਤੇ ਪਹਿਲਾਂ ਆਪਾਂ ਠੰਡੇ ਥਾਂ ਉੱਥੇ ਬੈਠਣੇ ਆ, ਇੱਥੇ ਜਗ੍ਹਾ ਵੀ ਨਹੀਂ ਹੈਗੀ ਕਿਉਂਕਿ ਇਹ ਜਗ੍ਹਾ ਥੋੜੀ ਹੈ, ਸੰਗਤ ਜ਼ਿਆਦਾ ਸੀ ਤੇ ਇੱਥੇ ਅਸੀਂ ਬੈਠ ਨਹੀਂ ਸਕਦੇ। ਮੀਟਿੰਗ ਅਸੀਂ ਉੱਥੇ ਘਰ ਕਰ ਲਈ ਆ, ਜਲ ਪਾਣੀ ਉੱਥੇ ਛਕ ਲਿਆ। ਹੁਣ ਗੁਰਦੁਆਰਾ ਸਾਹਿਬ ਦੇ ਸਾਰਿਆਂ ਨੂੰ ਦਰਸ਼ਨ ਕਰਾਤੇ ਆ ਵੀ ਆਹ ਗੁਰਦੁਆਰਾ ਹੈ। ਨਾਲ ਇਹ ਹੈ ਕਿ ਉਹ ਇਹ ਗੱਲ ਕਹਿੰਦੇ ਸੀ ਕਿ ਅਸੀਂ ਇਹ ਹੱਲ ਕਰਾ ਦੇ। ਕੱਲ੍ਹ ਉਹਨਾਂ ਨੇ ਪਰਸੋਂ ਮੇਰੇ ਨਾਲ ਇੱਕ ਵਾਅਦਾ ਕੀਤਾ ਵੀ ਇੱਥੇ ਐਸਡੀਐਮ ਤੇ ਇੱਕ ਆਦਮੀ ਤੁਹਾਡਾ ਨਸੀਬ ਸਿੰਘ ਸਾਂਗੜਾ ਮੀਟਿੰਗ ਸੀ, ਪਿੰਡ ਦਾ ਨੰਬਰਦਾਰ ਇਹ ਲਿਆ ਜਾਵੇਗਾ ਤੇ ਇਹਨਾਂ ਨੂੰ ਨਾਲ ਲੈ ਕੇ ਅਸੀਂ ਜਦੀ ਇਹਨਾਂ ਨੇ ਨਜਾਇਜ਼ ਮਾਈਨਿੰਗ ਕੀਤੀ ਆ, ਆ ਜਿਹੜੀ ਦੁਬਾਰਾ ਕਰ ਰਹੇ ਨੇ, ਇਹਦਾ ਸਾਰਾ ਮੁਆਇਨਾ ਕਰਕੇ ਤੇ ਤੁਹਾਨੂੰ ਰਿਪੋਰਟ ਦੇਵਾਂਗੇ। ਨਾਲ ਦਰਿਆ ਦੀ ਵੀ ਕਿਹਾ ਸੀ, ਪਰ ਉਹਨਾਂ ਨੇ ਕੱਲ ਇੱਥੇ ਨਾ ਤਾਂ ਸਾਡੇ ਸਾਨੂੰ ਬੁਲਾਇਆ, ਨਾ ਪਿੰਡ ਦੇ ਬੰਦਿਆਂ ਨੂੰ ਬੁਲਾਇਆ। ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਐਸਡੀਐਮ ਮੌਕੇ ਤੇ ਜਾ ਕੇ ਤੇ ਇਹਦੀ ਸਾਰੀ ਜਿਹੜੀ ਆ ਮਤਲਬ ਕਿ ਪੜਤਾਲ ਕਰਕੇ ਤੇ ਰਿਪੋਰਟ ਦੇਵੇਗਾ ਕਿ ਡੇਰੇ ਨੇ ਮਾਈਨਿੰਗ ਕੀਤੀ ਆ ਕਿ ਨਹੀਂ ਕੀਤੀ। ਹੁਣ ਉਹਨਾਂ ਨੂੰ ਪਤਾ ਵੀ ਮਾਈਨਿੰਗ ਤਾਂ ਕੀਤੀ ਆ, ਰਿਪੋਰਟ ਦੇ ਨਹੀਂ ਸਕਦੇ, ਜਿਸ ਕਰਕੇ ਉਹਨਾਂ ਨੇ ਜਿਹੜੀ ਕੱਲ ਜਿਹੜੀ ਵਾਅਦਾ ਕੀਤਾ ਸੀ ਉਹ ਨਹੀਂ ਨਿਭਾਇਆ। ਪਰ ਅਸੀਂ ਸ਼ਾਂਤਮਈ ਰਹਿੰਦੇ ਹੋਏ ਅਸੀਂ ਇਸ ਲੜਾਈ ਨੂੰ ਅੱਗੇ ਲੜਨ ਵਾਸਤੇ ਸਾਰੀਆਂ ਜਥੇਬੰਦੀਆਂ ਦੇ ਵਿੱਚ, ਜਿਹਦੇ 'ਚ ਅੱਜ ਪੰਜ ਮੈਂਬਰੀ ਕਮੇਟੀ ਬਣ ਗਈ ਹੈ, ਜਿਸ ਤਰ੍ਹਾਂ ਕਿ ਭਾਈ ਲਖਵਿੰਦਰ ਸਿੰਘ ਜੀ ਹਾਰਮ ਵੀ ਨੇ ਤੇ ਜਸਪਾਲ ਸਿੰਘ ਜੀ ਐਕਸ ਫੌਜੀ ਨੇ, ਇਸੇ ਤਰ੍ਹਾਂ ਕਾਬਲ ਸਿੰਘ
ਨਾਮ ਦੱਸ ਦਿਓ, ਕੋਈ ਗੱਲ ਨਹੀਂ, ਤੁਸੀਂ ਨਾਮ ਦੱਸ ਦਿਓ।
ਤੇ ਆਪਣਾ ਭਾਈ ਬਲਦੀਪ ਸਿੰਘ ਜੀ ਧਰਮੀ ਫੌਜੀ, ਤੇ ਇਹ ਸਾਰੇ ਦੇ ਸਾਰੇ ਜਿਹੜੇ ਨੇ ਇੱਕ ਪੰਜ ਮੈਂਬਰੀ ਕਮੇਟੀ ਕਮੇਟੀ ਬਣਾਤੀ ਆ।
ਪੰਜ ਨੰਬਰ ਕਮੇਟੀ ਬਣਾ ਦਿੱਤੀ ਤੁਸੀਂ। ਅੱਛਾ ਸਿਰਸਾ ਸਾਹਿਬ, ਇੱਕ ਗੱਲ ਹੋਰ ਵੀ ਸੀ, ਉਦੋਂ ਤੁਹਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਸਿਰਸਾ ਇਕੱਲਾ ਹੀ ਆ ਜਾਂਦਾ, ਇਹਦਾ ਮਸਲਾ ਬਣਦਾ ਵਾ, ਤਾਂ ਕਰਕੇ ਤੁਸੀਂ ਸਾਰਿਆਂ ਨੂੰ ਬੁਲਾਇਆ ਅੱਜ ਕਿ ਸਿਰਸੇ ਦਾ ਮਸਲਾ ਇਕੱਲੇ ਦਾ ਨਹੀਂ ਹੈਗਾ, ਇਹ ਸਾਰੀ ਕੌਮ ਦਾ ਮਸਲਾ ਕਾਰਨ।
ਬਿਲਕੁਲ ਬਿਲਕੁਲ ਜੀ, ਇਹ ਜਿਹੜੀ ਗੱਲ ਕਹਿੰਦੇ ਸੀ, ਕਿਉਂਕਿ ਸਾਰਾ ਕੋਲ ਟਾਈਮ ਹੀ ਨਹੀਂ ਹੁੰਦਾ ਵੀ ਅਸੀਂ ਲੜਾਈਆਂ ਦੇ ਸਾਰੇ ਲੜਦੇ ਹਾਂ। ਹੁਣ ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਵੀ ਇੱਕ ਕਿਸਮ ਦੀਆਂ ਮਤਲਬ ਕਿ ਜਿਹੜੀਆਂ ਨੇ ਸਰਕਾਰ ਨੇ ਧਰਾਂ ਚੁਕਾ ਕੇ ਵਿਹਲੀਆਂ ਕਰਤੀਆਂ ਧਾਰਮਿਕ ਜਥੇਬੰਦੀਆਂ, ਤੇ ਹੁਣ ਇਹਨਾਂ ਨੂੰ ਕਿਹਾ ਵੀ ਧਾਰਮਿਕ ਜਥੇਬੰਦੀਆਂ ਨੂੰ ਕਿਹਾ ਵੀ ਭਾਈ ਸਭ ਤੋਂ ਵੱਡਾ ਮਸਲਾ ਇਸ ਟਾਈਮ ਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਨੂੰ ਡੇਰੇਦਾਰਾਂ ਤੋਂ ਬਚਾਉਣਾ ਹੈ, ਜਿਸ ਕਰਕੇ ਇਹਨਾਂ ਨੂੰ ਸੱਦਾ ਦਿੱਤਾ ਸੀ ਤੇ ਇਹ ਆਏ।
ਕੀ ਹੁਣ ਅੱਗੇ ਮੀਟਿੰਗ ਡੇਰੇ ਵਾਲਿਆਂ ਨਾਲ ਹੋਣਗੀਆਂ ਜਾਂ ਪ੍ਰਸ਼ਾਸਨ ਨਾਲ ਹੋਣਗੀਆਂ ਤੁਹਾਡੀਆਂ?
ਕਿਉਂ ਡੇਰੇ ਵਾਲਿਆਂ ਨਾਲ ਮੀਟਿੰਗ ਕਰਨ ਦਾ ਸਾਡਾ ਕੀ ਮਤਲਬ ਹੈ?
ਕਿਉਂਕਿ ਕਹਿ ਰਹੇ ਨਾ ਮਾਈਨਿੰਗ ਡੇਰਾ ਕਰ ਰਿਹਾ।
ਮਾਈਨਿੰਗ ਡੇਰਾ ਕਰ ਰਿਹਾ ਤੇ ਉਹ ਮਾਈਨਿੰਗ ਅਧਿਕਾਰੀਆਂ ਨਾਲ ਗੱਲ ਕਰਾਂਗੇ ਨਾ।
ਉਦੋਂ ਡੇਰਾ ਇੱਥੇ ਇੱਥੇ ਆਏ ਸੀ ਨਾ, ਸਰਪੰਚ ਵੀ ਆਏ ਸੀ, ਮੈਂਬਰ ਸਾਹਿਬਾਨ ਵੀ ਆਏ ਸੀ, ਪਿੰਡ ਦੇ ਨੇ ਵੀ ਕਿਹਾ ਸੀ ਕਿ ਉਹ ਡੇਰੇ ਵੱਲੋਂ ਸੰਬੰਧਿਤ ਆ, ਕੋਈ ਪਹੁੰਚਿਆ ਨਹੀਂ ਅੱਜ ਇੱਥੇ?
ਹਾਂ ਹਾਂਜੀ, ਨਾ ਕੋਈ ਜੇ ਪਿੰਡ ਦੇ ਹੋਣ ਤੇ ਆਉਣ ਨਾ, ਪਿੰਡ 'ਚ ਰਹਿੰਦਾ ਹੀ ਕੋਈ ਨਹੀਂ ਉਹਨਾਂ 'ਚੋਂ।
ਅੱਜ ਨਹੀਂ ਆਏ ਕੋਈ ਵੀ।
ਇੱਥੇ ਵੀਹ ਪੱਚੀ ਘਰ ਨੇ ਤੇ ਉਹ ਸਾਰੇ ਬੰਦੇ ਅੱਜ ਖੜੇ ਨੇ, ਗੁਰਦੁਆਰੇ ਵੀ ਖੜੇ ਨੇ ਸਾਡੇ ਨਾਲ ਵੀ ਤੇ ਅੱਜ ਵੀ ਇੱਥੇ ਖੜੇ ਨੇ। ਸੋ ਉਹ ਜਿਹੜੀਆਂ ਪੰਚਾਇਤਾਂ ਇਹਨਾਂ ਨੇ ਬਣਾਈਆਂ ਨੇ, ਫਰਜ਼ੀ ਪੰਚਾਇਤਾਂ ਬਣਾਈਆਂ ਨੇ ਪਿੰਡ ਵੜੈਚ ਦੇ ਨਾਂ ਦੇ ਉੱਤੇ। ਪੰਚਾਇਤਾਂ ਵੀ ਦੋ ਬਣਾਤੀਆਂ ਨੇ ਤੇ ਪਿੰਡ 'ਚ ਤੇ ਆ ਵੀਹ ਪੱਚੀ ਘਰ ਨੇ, ਬਾਕੀ ਦੇ ਸਾਰਾ ਆ ਡੇਰਾ। ਹੁਣ ਇਹਨਾਂ ਨੂੰ ਪੁੱਛਿਆ ਜਾਵੇ ਵੀ ਜਿਹੜੀ ਵੜੈਤ ਵੜੈਚ ਦੀਆਂ ਤੁਸੀਂ ਦੋ ਪੰਚਾਇਤਾਂ ਬਣਾਈਆਂ ਨੇ, ਉਹ ਪਿੰਡ ਕਿੱਥੇ ਆ, ਉਹਦੀ ਫਿਰਨੀ ਕਿੱਥੇ ਆ, ਉਹਦੀਆਂ ਗਲੀਆਂ ਕਿੱਥੇ ਨੇ, ਉਹਦੇ ਮਕਾਨ ਕਿੱਥੇ ਨੇ, ਤੇ ਜਿਹੜੇ ਸਰਪੰਚ ਬਣਾਏ ਨੇ ਉਹਨਾਂ ਦੇ ਘਰ ਕਿੱਥੇ ਆ, ਜਿਹੜੇ ਮੈਂਬਰ ਬਣਾਏ ਉਹਨਾਂ ਦੇ ਘਰ ਕਿੱਥੇ ਆ, ਜਿਹੜੇ ਵੋਟਰ ਨੇ ਉਹਨਾਂ ਦੇ ਘਰ ਕਿੱਥੇ ਆ? ਇਹਨਾਂ ਤੇ ਜਵਾਬ ਤੇ ਬਣਦਾ ਨਾ ਲੈਣਾ।
ਸਿਰਸਾ ਜੀ, ਗੁਰਦੁਆਰਾ ਸਾਹਿਬ ਵਾਲੀ ਜਿਹੜੀ ਜਗ੍ਹਾ ਆ, ਉਹ ਇਸ ਵੇਲੇ ਕਾਗਜ਼ਾਂ 'ਚ ਕਿਹਦੇ ਨਾਮੇ ਆ?
ਹਾਂਜੀ, ਕਾਗਜ਼ਾਂ ਦੇ ਵਿੱਚ ਤੁਹਾਨੂੰ ਦੱਸਿਆ ਮੈਂ ਪਹਿਲਾਂ, ਫਿਰ ਸੁਣ ਲਓ। ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦ ਗੁਰਦੁਆਰਾ ਬਣੇ ਨੂੰ ਤਾਂ ਹੋ ਗਏ ਨੇ ਅੱਸੀ ਨੱਬੇ ਸਾਲ, ਲੇਕਿਨ ਜਦੋਂ ਗੁਰਦੁਆਰਾ ਬਣਿਆ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਉਹ ਜਿਸ ਮਾਲਕ ਨੇ ਦਾਨ ਵਿੱਚ ਦਿੱਤੀ ਸੀ ਨਾ, ਉਹਦੇ ਨਾਂ ਸੀ, ਉਹ ਪੀੜ੍ਹੀ ਦਰ ਪੀੜ੍ਹੀ ਉਹਦੇ ਪਰਿਵਾਰ ਹੀ ਅੱਗੋਂ ਵਾਰਸ ਬਣਦਾ ਆ ਰਿਹਾ। ਉਹਨਾਂ ਕੋਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਡੇਰਾ ਰਾਧਾ ਸੁਆਮੀਆਂ ਨੇ ਜਿਹੜੀ ਗਲਤ ਤਹਿਰੀਰ ਲਿਖ ਕੇ, ਜਿਹਦਾ ਮੈਂ ਪਹਿਲਾਂ ਵੇਰਵਾ ਕੀਤਾ, ਮੈਂ ਦੁਬਾਰਾ ਦੁਬਾਰਾ ਨਾ ਕਰਾਂ, ਉਹ ਗਲਤ ਤਹਿਰੀਰ ਲਿਖ ਕੇ ਤੇ ਰਜਿਸਟਰੀ ਵੀ ਕਰਵਾ ਲਈ ਆ, ਇੰਤਕਾਲ ਵੀ ਕਰਾ ਲਿਆ। ਜਦੋਂ ਕਿ ਅੱਜ ਵੀ ਖਸਰਾ ਨੰਬਰ ਇੱਕ ਸੌ ਚੁਤਾਲੀ, ਰਕਬਾ ਤੇਰਾਂ ਮਰਲੇ, ਪਿੰਡ ਵੜੈਚ, ਤਹਿਸੀਲ ਬਾਬਾ ਬਕਾਲਾ ਸਾਹਿਬ ਦੇ ਵਿੱਚ ਅੱਜ ਵੀ ਗੁਰਦੁਆਰਾ ਸਾਹਿਬ ਮੌਜੂਦ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਨਿਸ਼ਾਨ ਸਾਹਿਬ ਝੁੱਲ ਰਿਹਾ ਹੈ, ਗ੍ਰੰਥੀ ਉੱਥੇ ਰਹਿ ਰਿਹਾ ਹੈ ਔਰ ਉਹਦੇ ਰਹਿਣ ਵਾਸਤੇ ਮਕਾਨ ਹੈ, ਰਸੋਈ ਹੈ, ਬਾਥਰੂਮ ਹੈ, ਹਰ ਚੀਜ਼ ਹੈ। ਤੇ ਪਰ ਆਹ ਜਿਹੜੀ ਫਿਰਨੀ ਆ, ਜਿਹੜੇ ਇਹਨੂੰ ਰਸਤੇ ਆਉਂਦੇ ਸੀ, ਉਹ ਸਾਰੇ ਦੇ ਸਾਰੇ ਖਤਮ ਕੀਤੇ ਜਾ ਰਹੇ ਨੇ।
ਇਹਨਾਂ ਗੱਲ ਹਾਂ ਹਾਂਜੀ,
ਆ ਤੀਹ ਫੁੱਟ ਪਰਲੇ ਪਾਸੇ ਡੇਰਾ ਹੈ।
ਇਹਦਾ ਮਤਲਬ ਇਹ ਬਣਿਆ ਕਿ ਦੋ ਚੀਜ਼ਾਂ ਆ ਨਾ ਜੀ, ਕਾਗਜ਼ੀ ਪੱਤਰੀ ਉਹਦੇ ਮਾਲਕ ਉਸ ਜਗ੍ਹਾ ਦੇ ਉਹ ਨੇ, ਤੇ ਆਪਣੀ ਲੜਾਈ ਤਾਂ ਇਸ ਕਰਕੇ ਹੁਣ ਹੈਗੀ ਆ ਵੀ ਉੱਥੇ ਗੁਰੂ ਮਹਾਰਾਜ ਦੇ ਪ੍ਰਕਾਸ਼ ਔਰ ਨਿਸ਼ਾਨ ਸਾਹਿਬ ਝੂਲਦੇ ਪਏ ਆ।
ਹਾਂ, ਇਹ ਵੀ ਆ। ਤੇ ਜਿਹੜੀ ਰਜਿਸਟਰੀ ਗਲਤ ਹੋਈ ਆ ਉਹ ਨਹੀਂ ਗੀ, ਉਹਨਾਂ ਤੇ ਝੂਠਾ ਪਰਚਾ ਹੋਣਾ ਚਾਹੀਦਾ ਚਾਰ ਸੌ ਵੀਹ ਦਾ ਤਹਿਸੀਲਦਾਰ ਦੇ
ਉਹ ਪਰਚਾ ਕਿਹਦੇ ਵੱਲੋਂ ਹੋਊਗਾ ਹੁਣ?
ਪਰਚਾ।
ਹਾਂਜੀ,
ਜਿਹੜੇ ਅੱਜ ਕਾਰਵਾਈ ਕਰ ਰਹੇ ਆ, ਜਿਹੜੇ ਕੇਸ ਕਰ ਰਹੇ ਨੇ, ਅਸੀਂ ਕਰਾਵਾਂਗੇ। ਮੇਰੇ ਵੱਲੋਂ ਦਰਖਾਸਤਾਂ ਦਿੱਤੀਆਂ ਨੇ ਤੇ ਪਹਿਲਾਂ ਮੈਂ ਇਕੱਲਾ ਸਾਂ ਤੇ ਹੁਣ ਮੇਰੇ ਨਾਲ ਅੱਜ ਜਥੇਬੰਦੀਆਂ ਜਿਹੜੀਆਂ ਆ ਗਈਆਂ, ਐਦੋਂ ਅੱਗੇ ਜਿਹੜੀ ਆ ਉਹ ਸਾਰੀ ਦੀ ਸਾਰੀ ਜਿਹੜੀ ਕਾਰਵਾਈ ਆ ਸਾਰਿਆਂ ਵੱਲੋਂ ਚੱਲੇਗੀ। ਅਸੀਂ ਕਰਾਵਾਂਗੇ ਪਰਚਾ ਵੀ ਇਹ ਤਹਿਸੀਲ ਡੇਰੇ ਤੇ ਵੀ, ਜਿਹਨੇ ਵੇਚੀ ਆ ਉਹਦੇ ਤੇ ਵੀ, ਜਿਹਨੇ ਖਰੀਦੀ ਆ ਉਹਦੇ ਤੇ ਵੀ, ਜਿਹੜਾ ਉਸ ਟਾਈਮ ਤੇ ਤਹਿਸੀਲਦਾਰ ਸੀ ਤੇ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਪਟਵਾਰੀ, ਗਰਦੌਰ, ਤਹਿਸੀਲਦਾਰ ਜਿਨ੍ਹਾਂ ਨੇ ਆਰਟੀਆਈ ਗਲਤ ਦਿੱਤੀ ਆ ਭਈ ਮੌਕੇ ਤੇ ਉੱਤੇ ਇੱਕ ਮਕਾਨ ਉਸਾਰੀ ਆ, ਕੀ ਉਹਨਾਂ ਨੂੰ ਗੁਰਦੁਆਰਾ ਨਹੀਂ ਦੱਸਿਆ? ਤੇ ਜੇ ਦਿਖਦਾ ਸੀ ਤੇ ਫਿਰ ਉਹਨਾਂ ਨੇ ਗਲਤ ਰਿਪੋਰਟ ਕਿਉਂ ਦਿੱਤੀ ਆ? ਇਹਨਾਂ ਸਾਰਿਆਂ ਤੇ ਪਰਚਾ ਬਣਦਾ।
ਬਾਬਾ ਡੇਰੇ ਵਾਲਾ ਜਿਹੜਾ ਜਿਨ੍ਹਾਂ ਧਿਰਾਂ ਜਥੇਬੰਦੀਆਂ ਆਗੂਆਂ ਦੇ ਨਾਲ ਜਿਹੜੇ ਆਪਣੇ ਕੌਮ 'ਚ ਬੜੇ ਸਤਿਕਾਰਯੋਗ ਹੈਗੇ ਆ, ਉਹਨਾਂ ਦੇ ਨਾਲ ਸਾਂਝਾਂ ਵਾਂਝਾਂ ਵੀ ਬੜੀਆਂ ਹੈਗੀਆਂ, ਵਿਆਹ ਵੀ ਅਟੈਂਡ ਹੁੰਦੇ ਆ, ਸਾਰਾ ਕੁਝ ਹੁੰਦਾ ਹਨ। ਲੱਗਦਾ ਨਹੀਂ ਵੀ ਉਹ ਥੋੜ੍ਹਾ ਜਿਹਾ ਬਾਬੇ ਨੂੰ ਕਹਿਣ ਵੀ ਬਾਬਾ ਜੀ ਥੋੜ੍ਹੀ ਜਿਹੀ ਤੁਸੀਂ ਦਰਬਾਰ ਸਾਹਿਬ ਦਰਸ਼ਨ ਦੀਦਾਰੇ ਕਰਨ ਵਾਸਤੇ ਵੀ ਜਾਂਦੇ ਹੋ ਤੇ ਗੁਰੂ ਘਰ ਦੀ ਥੋੜ੍ਹੀ ਜਿਹੀ ਸੰਗ ਸ਼ਰਮੀ ਕਰ ਲਓ।
ਦੇਖੋ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ। ਹਾਂ, ਇੱਕ ਗੱਲ ਮੇਰੀ ਗੱਲ ਸੁਣੋ, ਇੱਕ ਗੱਲ ਜ਼ਰੂਰ ਹੈ, ਜਗਦੀਸ਼ ਸਿੰਘ ਝਿੰਡਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ, ਉਹ ਉਹਨੂੰ ਕਿਰਪਾਨ ਭੇਟ ਕਰਦਾ ਤੇ ਸ੍ਰੀ ਦਰਬਾਰ ਸਾਹਿਬ ਦਾ ਭੇਟ ਕਰਦਾ।
ਉਹਨਾਂ ਨੂੰ ਕਹਿ ਉਹਨਾਂ ਨੂੰ ਕਹਿ ਦਿਓ ਹੁਣ।
ਮੈਂ ਉਸ ਜਗਦੀਸ਼ ਸਿੰਘ ਝਿੰਡੇ ਨੂੰ ਪੁੱਛਣਾ ਚਾਹੁੰਦਾ ਭਈ ਕੀ ਇਸ ਖੁਸ਼ੀ ਵਿੱਚ ਉਹਨੂੰ ਕਿਰਪਾਨ ਤੇ ਮਾਡਲ ਦਰਬਾਰ ਸਾਹਿਬ ਦਾ ਭੇਟ ਕਰ ਰਿਹਾ ਭਈ ਤੂੰ ਗੁਰਦੁਆਰਾ ਬਾਬਾ ਜੀਵਨ ਸਿੰਘ ਦਾ ਨੇਸਤੋ ਨਬੂਦ ਕਰ ਰਿਹਾ? ਮੇਰਾ ਸਵਾਲ ਹੈ ਝਿੰਡੇ ਤੇ ਤੇ ਸਮੁੱਚੀ ਸੰਗਤ ਦੇ ਮੀਡੀਆ ਰਾਹੀਂ ਆ, ਜੇ ਉਹ 'ਚ ਹਿੰਮਤ ਹੈ ਆਵੇ ਮੇਰੇ ਨਾਲ ਝਿੰਡਾ, ਜਾਂ ਜਿਹੜੇ ਕਹਿੰਦੇ ਨੇ ਕੋਈ ਵੀ ਆ ਜਾਏ, ਜਿਹੜੇ ਕਹਿੰਦੇ ਨੇ ਵੀ ਡੇਰਾ ਜਿਹੜਾ ਉਹ ਧੱਕਾ ਨਹੀਂ ਕਰਦਾ, ਮੇਰੇ ਨਾਲ ਆ ਜਾਣ, ਮੌਕਾ ਵਿਖਾ ਦੂੰਗਾ ਵੀ ਡੇਰੇ ਨੇ ਗੁਰਦੁਆਰੇ ਕਿੰਨੇ ਸੰਭਾਲ ਲਿਆ। ਆ ਮੇਰੇ ਕੋਲ ਮੰਡ ਬਤਾਲੇ ਦਾ ਕੇਸ ਵੀ ਹੈ, ਪੱਤੀ ਪ੍ਰਤੀ ਪ੍ਰਿਥਵੀਪੁਰ ਪ੍ਰਿਥੀਪੁਰ ਸਾਹਿਬ, ਪੱਤੀ ਪ੍ਰਿਥੀਪੁਰ ਪਿੰਡ ਮੰਡ ਬਤਾਲਾ, ਜ਼ਿਲ੍ਹਾ ਕਪੂਰਥਲਾ, ਛੇ ਏਕੜ ਜ਼ਮੀਨ ਗੁਰਦੁਆਰੇ ਦੀ ਤੇ ਦੋ ਕਿੱਲਿਆਂ ਦਾ ਤਬਾਦਲਾ ਕਰਾ ਕੇ ਉਹ ਵੀ ਰਜਿਸਟਰੀ ਕਰਾ ਗਏ ਆ।
ਪੱਤੀ ਪਿਰਥੀਪੁਰ।
ਇਸੇ ਤਰ੍ਹਾਂ ਮਾਤਾ ਗੰਗਾ ਦਾ ਵੀ ਰਿਕਾਰਡ ਮੈਂ ਕਢਾ ਲਿਆ, ਉਹ ਤੁਹਾਨੂੰ ਵਿਖਾਇਆ ਵੀ ਆ, ਦੁਬਾਰਾ ਫਿਰ ਵੇਖ ਲਿਓ। ਜਿਹਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਵੀਹ ਪੰਜ ਦੋ ਵੀਹ ਪੰਜ ਉੱਨੀ ਸੌ ਬੱਤੀ ਨੂੰ ਸੰਤਾ ਸਿੰਘ ਕਿਸਾਨ ਜਿਹੜਾ ਉਹ ਆਪਣੀ ਜ਼ਮੀਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਕਰਾ ਰਿਹਾ। ਮੈਂ ਪੁੱਛੂੰਗਾ ਸ਼੍ਰੋਮਣੀ ਕਮੇਟੀ ਨੂੰ, ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਪੱਤਰ ਦੇ ਆਇਆ, ਹੁਣ ਉਹਨਾਂ ਨੂੰ ਪੁੱਛੂੰਗਾ ਵੀ ਜਿਹੜੇ ਤੁਹਾਨੂੰ ਮੈਂ ਪੱਤਰ ਦੇ ਕੇ ਗਿਆ, ਹੁਣ ਸਾਰੇ ਰਲ ਕੇ ਪੁੱਛਾਂਗੇ ਨਾ, ਪਹਿਲਾਂ ਤਾਂ ਇਕੱਲਾ ਸਾਂ, ਸਾਰੇ ਰਲ ਕੇ ਪੁੱਛਾਂਗੇ ਵੀ ਇਹ ਦੱਸੋ ਵੀ ਜਿਹੜੀ ਅੱਠ ਕਨਾਲ ਚੌਦਾਂ ਮਰਲੇ ਜ਼ਮੀਨ ਜਿਹੜੀ ਸੰਤਾ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਨਾਲ ਕਰਾਈ ਸੀ ਉਹ ਕਿੱਥੇ ਆ? ਮੈਂ ਤੇ ਆਰਟੀਆਈ 'ਚ ਜਾਣਕਾਰੀਆਂ ਲਈਆਂ, ਮੇਰੇ ਕੋਲ ਤਾਂ ਸਬੂਤ ਹੈਗੇ ਆ। ਫਿਰ ਜਿਹੜੀ ਆ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ, ਇਹਨੂੰ ਜਿਹੜਾ ਢਾਹ ਹੈ, ਇਹਦੇ ਬਾਰੇ ਪੱਤਰ ਦੇ ਆਇਆ, ਇਹਦੇ ਬਾਰੇ ਤੁਸੀਂ ਕੀ ਕੀਤਾ? ਫਿਰ ਜਿਹੜੀ ਪ੍ਰਿਥੀ ਪੱਤੀ ਪ੍ਰਿਥੀਪੁਰ ਦੀ ਮੰਡ ਬਤਾਲਾ ਦੀ ਜ਼ਮੀਨ ਹੈ ਛੇ ਏਕੜ, ਜਿਹਦਾ ਦੋ ਕਿੱਲਿਆਂ ਦਾ ਤਬਾਦਲਾ ਕਰਕੇ ਡੇਰਾ ਛੇ ਕਿੱਲਿਆਂ ਦੀ ਰਜਿਸਟਰੀ ਕਰਾ ਗਿਆ, ਉਹਦੇ ਬਾਰੇ ਪੁੱਛੂੰਗਾ ਵੀ ਉਹ ਮਤਲਬ ਕਿ ਤੁਸੀਂ ਕੀ ਕੀਤਾ। ਹੁਣ ਇਹ ਜਿਹੜਾ ਮਸਲਾ ਨਾ ਗੁਰਦੁਆਰਿਆਂ ਦਾ, ਜਿਹੜੀਆਂ ਜ਼ਮੀਨਾਂ ਲੋਕਾਂ ਦੀ ਦਰਿਆ ਜਿਹੜਾ ਜਿਸ ਤਰ੍ਹਾਂ ਕਿ ਦਰਿਆ ਦਾ ਰਹਾ ਵਹਾਅ ਬਦਲਤਾ ਆ, ਮੰਡ ਬਤਾਲਿਆਂ ਦੀਆਂ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ। ਜਿਸ ਤਰ੍ਹਾਂ ਕਿ ਤਹਿਸੀਲ ਜਿਹੜੀ ਆ ਢਿਲਵਾਂ, ਚੱਕੋਕੀ ਪਿੰਡ, ਉਹਨਾਂ ਸਾਰਿਆਂ ਨੂੰ ਉਰਲੇ ਬੰਨਿਓ ਬੰਨ ਜਿਹੜਾ ਆਹੀ ਮਿੱਟੀ ਪੁੱਟ ਕੇ ਇਹ ਦਰਿਆ ਦੇ ਵਿੱਚ ਉਰਲੇ ਬੰਨੇ ਸੱਜੇ ਬੰਨੇ ਪਾਈ ਜਾਂਦੀ ਆ ਤੇ ਅੱਗੇ ਪੱਥਰ ਤੇ ਗੱਟੇ ਲਾਏ ਜਾਂਦੇ ਨੇ। ਇਹ ਦਰਿਆ ਦਾ ਵਹਾਅ ਪਰੇ ਨੂੰ ਜਾ ਰਿਹਾ, ਪਰਲੇ ਪਾਸੇ ਦੀ ਜ਼ਮੀਨ ਜਿਹੜੀ ਆ ਉਹ ਰੁੜ ਰਹੀ ਆ। ਇਸ ਤੋਂ ਬਾਅਦ ਹੁਣ ਮੇਰਾ ਜਿਹੜਾ ਅਗਲਾ ਐਕਸ਼ਨ ਹੋਏਗਾ, ਮੰਡ ਬਤਾਲਾ, ਢਿਲਵਾਂ, ਚੱਕੋਕੀ ਆਦਿ ਪਿੰਡਾਂ ਨੂੰ ਨਾਲ ਲੈ ਕੇ ਹੁਣ ਘੇਰੂੰਗਾ ਡੀਸੀ ਕਪੂਰਥਲਾ ਨੂੰ। ਤੇ ਉਸ ਤੋਂ ਬਾਅਦ ਹੁਣ ਤਾਂ ਜਥੇਬੰਦੀਆਂ ਵੀ ਨਾਲ ਸਾਰੀਆਂ ਜਿਹੜੀਆਂ ਆ ਰਹੀਆਂ, ਇਹਨਾਂ ਨੂੰ ਵੀ ਸਾਰਿਆਂ ਨੂੰ ਉੱਧਰਲਾ ਵੀ ਮੌਕਾ ਵਿਖਾਵਾਂਗਾ, ਇੱਧਰਲਾ ਅੱਜ ਗੁਰਦੁਆਰਾ ਜੀਵਨ ਸਿੰਘ ਦਾ ਜਿਹੜਾ ਮਸਲਾ ਸੀ ਉਹ ਸਾਰਿਆਂ ਨੂੰ ਵਿਖਾਤਾ, ਕਿਉਂਕਿ ਕੁਝ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਦਾ ਸਿਰਫ ਇੱਥੋਂ ਤੱਕ ਮਿਸ਼ਨ ਹੈ ਕਿ ਅਸੀਂ ਗੁਰਦੁਆਰੇ ਸਾਹਿਬ ਤੱਕ ਰਹਿਣਾ। ਸੋ ਅੱਜ ਦਾ ਸਾਰਾ ਵਿਖਾਤਾ।